ਸਤਕੇ ਪ੍ਰਾਦੇਵ ਵੱਲੋਂ ਆਪਣੀ ਮਾਂ ਅਤੇ ਪੈਣ ਦੇ ਕਤਲ ਕੀਤੇ ਜਾਣ ਦੀ ਸਾਜ਼ਿਸ਼ ਰਚਨ ਦੇ ਮਾਮਲੇ ਦੇ ਉੱਤੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਿਲਾ ਪੁਲਿਸ ਸੰਗਰੂਰ ਦੇ ਵੱਲੋਂ ਮਾੜੇ ਅਨਸਰਾਂ ਖਿਲਾਫ ਮੁਹਿੰਮ ਦੇ ਤਹਿਤ ਕਾਰਵਾਈ ਕਰਦੇ ਹੋਏ ਥਾਣਾ ਡਿੜਬਾ ਦੇ ਏਰੀਆ ਦੇ ਵਿੱਚ ਹੋਇਆ ਦੋਹਰਾ ਅੰਨਾ ਕਤਲ ਕੇਸ ਟ੍ਰੇਸ ਕਰਕੇ ਸਕੇ ਪ੍ਰਾਦੇਵ ਵੱਲੋਂ ਆਪਣੀ ਮਾਂ ਅਤੇ ਪੈਣ ਦਾ ਕਤਲ ਕਰਨ ਸੰਬੰਧੀ ਰੱਪੀ ਹੋਈ ਸਾਜ਼ਿਸ਼ ਦਾ ਪਰਦਾ ਫਾਸ਼ ਕੀਤਾ ਗਿਆ ਅਤੇ ਦੋਸ਼ੀ ਨੂੰ ਕਾਬੂ ਕਰ ਲਿਆ ਗਿਆ ਸਰੂਰ ਦੇ ਮੀਡੀਆ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ ਕਿ ਤੁਸੀਂ ਅੱਜ ਬੜੇ ਸ਼ਾਰਟ ਨੋਟਸ ਤੇ ਇਸ ਇੰਪੋਰਟੈਂਟ ਪ੍ਰੈਸ ਵਾਰਤਾ ਨੂੰ ਕਵਰ ਕਰਨ ਲਈ ਪਹੁੰਚੇ ਹੋ ਮੇਰੇ ਨਾਲ ਸਾਡੇ ਐਸਪੀਡੀ ਦਵਿੰਦਰ ਅਤਰੀ ਜੀ ਔਰ ਡੀਐਸਪੀ ਦਰਪਾ ਡਾਕਟਰ ਰਪਿੰਦਰ ਕੁਰ ਬਾਜਬਾ ਜੀ ਅੱਜ ਮੇਰੇ ਨਾਲ ਮੌਜੂਦ ਨੇ ਕਿਉਂਕਿ ਪਿਛਲੇ ਦਿਨੀ ਦੜਵਾ ਇਲਾਕੇ ਦੀ ਜਿਹੜੀ ਨਹਿਰ ਅਸੂਲਰ ਘਰਾੜ ਤੋਂ ਲੈ ਕੇ ਜਿਹੜੀ ਲੈਰੇ ਤੱਕ ਜਾਂਦੀ ਆ ਪਿੱਛੋਂ ਜਿਹੜੀ ਆ ਉਹ ਆਉਦੀ ਆਗੀ ਉਸ ਲਹਿਰ ਦੇ ਨਾਲ ਨਾਲ ਸੜਕ ਬਣੀ ਹੋਈ ਆ ਉਹ ਸੜਕ ਦੇ ਉੱਤੇ ਫੂਲਰ ਘਰਾੜ ਤੋਂ ਲੈ ਕੇ ਸ਼ਹਿਰ ਦੇ ਬਿਸਕਾਰ ਇੱਕ ਰਾਤ ਨੂੰ ਜਿਹੜੀ ਸਿਫਟ ਕਾਰ ਸੀ ਉਹ ਕਾਰ ਜਿਹੜੀ ਆ ਉਹਦੇ ਵਿੱਚ ਦੋ ਜਿਹੜੀਆਂ ਔਰਤਾਂ ਸੀਗੇ ਉਸ ਵਾਰ ਸੀ ਉਹਨਾਂ ਦੀ ਜਿਹੜੀ ਆ ਜਿੱਥੇ ਕਾਰ ਸੜੀ ਹੋਈ ਮਿਲੀ ਨਾਲ ਹੀ ਜਿਹੜੀਆਂ ਦੋ ਡੈੱਡ ਬਾਡੀਆਂ ਉਹਦੇ ਅੰਦਰ ਸੀ ਯਾਨੀ ਕਹਿਣ ਦਾ ਪਾਵਾਂ ਕਿ ਉਹ ਪੂਰੀ ਤਰ੍ਹਾਂ ਦੋ ਜਿਹੜੀਆਂ ਡੇਡ ਬਾਡੀ ਸੀ ਗਿਆ ਉਹ ਸੜ ਚੁੱਕੀਆਂ ਸੀ ਗਲ ਚੁੱਕੀਆਂ ਸੀ ਔਰ ਨਾਲ ਦੀ ਨਾਲ ਉਹ ਜਿਹੜੀ ਕਾਰ ਆ ਉਹ ਵੀ ਬੁਰੀ ਤਰ੍ਹਾਂ ਸੜ ਚੁੱਕੀ ਸੀ ਔਰ ਉਸ ਸਮੇਂ ਸਵੇਰੇ ਸਵੇਰੇ ਜਦੋਂ ਮੇਰੇ ਕੋਲੇ ਔਰ ਸਾਡੇ ਡੀਐਸਪੀ ਸਾਹਿਬ ਕੋਲੇ ਪੁਲਿਸ ਕੋਲ ਸੂਚਨਾ ਮਿਲੀ ਤਾਂ ਤੁਰੰਤ ਪੁਲਿਸ ਜਿਹੜੀ ਆ ਉੱਥੇ ਪਹੁੰਚੀ ਹਰਕਤ ਚ ਆਈ ਤਾਂ ਤੁਰੰਤ ਮੁਕੱਦਮਾ ਜਿਹੜਾ ਉਸੇ ਤਰੀਕ ਨੂੰ 17 ਤਰੀਕ ਨੂੰ 17 ਇੱਕ ਨੂੰ ਜਿਹੜਾ ਮੁਕੱਦਮਾ ਦਰਜ ਹੁੰਦਾ ਕਿ ਐਕਸੀਡੈਂਟ ਆ ਕਿਉਂਕਿ ਪਹਿਲੀ ਨਜ਼ਰ ਲੱਗਦਾ ਸੀ ਐਕਸੀਡੈਂਟ ਆ ਪਰ ਲੇਕਿਨ ਜਦੋਂ ਅਸੀਂ ਸਾਰੇ ਆਫਸਰ ਸਾਹਿਬਾਨ ਨੇ ਮੇਰੇ ਕੋਲ ਇਨਫਰਮੇਸ਼ਨ ਸਾਡੇ ਇਲਾਕੇ ਦੇ ਲੋਕਾਂ ਨੇ ਪਹਚਾਈ ਕਿ ਜਿਹੜੀ ਆ ਉੱਥੇ ਐਕਸੀਡੈਂਟ ਲੱਗਦਾਗਾ ਪਰ ਲੇਕਿਨ ਕਿਤੇ ਨਾ ਕਿਤੇ ਸ਼ੱਕੀ ਜਾਪਦਾਗਾ ਤਾਂ ਉਸੇ ਸਮੇਂ ਮੇਰੇ ਵੱਲੋਂ ਸਾਡੇ ਸਾਰਿਆਂ ਵੱਲੋਂ ਇੱਕ ਗੱਲਬਾਤ ਕੀਤੀ ਗਈ ਕਿ ਇਹਦੇ ਮਾਮਲੇ ਦੀ ਜਿਹੜੀ ਜਾਂਚ ਆ ਡੂੰਘਾਈ ਨਾਲ ਕੀਤੀ ਜਾਵੇ ਸੋ ਮਾਮਲੇ ਦੀ ਜਿਹੜੀ ਡੂੰਘਾਈ ਨਾਲ ਜਾਂਚ ਕੀਤੀ ਗਈ ਤਾਂ ਉੱਥੋਂ ਪਤਾ ਲੱਗਿਆ ਕਿ ਜਿਹੜੀ ਮਾਂ ਤੇ ਧੀ ਦਾ ਐਕਸੀਡੈਂਟ ਨਹੀਂ ਹੋਇਆ ਕੋਈ ਇੱਕ ਮਰਡਰ ਸੀਗਾ ਕੋਈ ਕਤਲ ਸੀਗਾ ਮਾਂ ਤੇ ਧੀ ਦੋਨਾਂ ਦਾ ਕਤਲ ਜਿਹੜਾ ਉਹਨਾਂ ਦੇ ਸਕੇ ਭਰਾ ਵੱਲੋਂ ਕੀਤਾ ਗਿਆ ਤੇ ਬਹੁਤ ਹੀ ਮੈਂ ਸਮਝਦਾ ਸਮਾਜ ਦੇ ਅੰਦਰ ਸਭ ਤੋਂ ਮਾੜੀ ਗੱਲ ਆ ਕਿ ਪ੍ਰਾਪਰਟੀ ਦੇ ਲਾਲਚ ਦੇ ਵਿੱਚ ਇੱਕ ਭਰਾ ਵੱਲੋਂ ਆਪਣੀ ਸੱਕੀ ਭੈਣ ਆਪਣੀ ਮਾਂ ਜਿਹਨਾਂ ਨੂੰ ਜਨਮ ਦਿੱਤਾ ਉਹਦਾ ਮਰਡਰ ਕੀਤਾ ਗਿਆ ਸੋ ਇਹ ਸਾਨੂੰ ਜਦੋਂ 26 ਆਪਣਾ 23 ਤਰੀਕ ਨੂੰ ਪਤਾ ਲੱਗਿਆ ਤਾਂ ਤੁਰੰਤ ਉਹਨੂੰ ਬਤੌਰ ਦੋਸ਼ੀ ਨਾਮਜ਼ਦ ਕਰਕੇ ਤਫ਼ਤੀਸ਼ ਜਿਹੜੀ ਚਾਲੂ ਕੀਤੀ ਗਈ ਆ ਸੋ ਮੈਂ ਪੰਜਾਬ ਪੁਲਿਸ ਦਾ ਖਾਸ ਕਰਕੇ ਸਾਡੇ ਐਸਐਸਪੀ ਸਾਹਿਬ ਦਾ ਮੇਰੇ ਨਾਲ ਬੈਠੇ ਜਿਹੜੇ ਸਾਡੇ ਪੁਲਿਸ ਅਫਸਰ ਨੇ ਔਰ ਜਿਨ੍ਹਾਂ ਨੇ ਸਾਡੇ ਪੁਲਿਸ ਦੇ ਅਧਿਕਾਰੀ ਦੇ ਸਬਦਾਂ ਧੰਨਵਾਦ ਕਰਨਾ ਚਾਹਨਾਗਾ ਕਿਉਂਕਿ ਇਹ ਬੜਾ ਇਸ ਤਰ੍ਹਾਂ ਦਾ ਮਰਡਰ ਜਿਹੜਾ ਪਤਾ ਨਹੀਂ ਲੱਗ ਸਕਦਾ ਸੀਗਾ ਕਿਉਂਕਿ ਇਕੱਲੇ ਵਿਅਕਤੀ ਦੁਆਰਾ ਹੁਣ ਤੱਕ ਜਿਹੜੀ ਤਫਤੀਸ਼ ਆਈ ਆ ਉਹ ਤੋਂ ਪਤਾ ਲੱਗਦਾ ਇਕੱਲੇ ਤੋਂ ਵਿਅਕਤੀ ਦੁਆਰਾ ਕੀਤਾ ਗਿਆ ਪਰ ਲੇਕਿਨ ਹਜੇ ਤਫਤੀਸ਼ ਜਿਹੜੀ ਆ ਉਹ ਜਾਰੀ ਆ ਕਿ ਇਹਦੇ ਵਿੱਚ ਹੋਰ ਕੌਣ-ਕੌਣ ਨੇ ਪਰ ਲੇਕਿਨ ਇੱਕ ਪ੍ਰਾਪਰਟੀ ਦੇ ਲਈ ਆਪਣੀ ਭੈਣ ਨੂੰ ਮਾਰ ਦੇਣਾ ਆਪਣੀ ਮਾਂ ਨੂੰ ਮਾਰ ਦੇਣਾ ਮੈਂ ਸਮਝਦਾ ਇਹ ਬਹੁਤ ਵੱਡਾ ਕਲੰਕ ਜਿਹੜਾ ਉਸ ਵਿਅਕਤੀ ਨੇ ਕੀਤਾਗਾ ਉਹਨੂੰ ਅਸੀਂ ਮਸਾਲੀ ਸਜ਼ਾ ਦਿਵਾਉਣ ਦੇ ਲਈ ਉਹਨੂੰ ਡੈਥ ਪੈਨਟੀ ਦਿਵਾਉਣ ਦੇ ਲਈ ਅਸੀਂ ਬਿਲਕੁਲ ਜ਼ੋਰ ਲਾਵਾਂਗੇ ਉਹਦੇ ਲਈ ਅਸੀਂ ਪੁਖਤਾ ਸਬੂਤ ਜਿਹੜੇ ਲੱਗੇ ਉਹ ਕਚਹਿਰੀ ਦੇ ਅੰਦਰ ਪੇਸ਼ ਕਰਾਂਗੇ ਸਾਡੀ ਇਨਵੈਸਟੀਗੇਸ਼ਨ ਟੀਮ ਬੜੇ ਅੱਛੇ ਢੰਗ ਨਾਲ ਕੰਮ ਕਰ ਰਹੀ ਆ ਔਰ ਜਿਹੜੀ ਇਹ ਸਾਡੀ ਲੜਕੀ ਜਿਹੜੀ ਮਾਰੀ ਗਈ ਉਹ ਰੋ ਵੀ ਪੰਜਾਬ ਪੁਲਿਸ ਦੀ ਲਾਜਵਾਨ ਸੀ ਪੰਜਾਬ ਪੁਲਿਸ ਦੇ ਅੰਦਰ ਸਰਬਜੀਤ ਕੌਰ ਤੇ ਉਹਦਾ ਪ੍ਰਾ ਗੁਰਪ੍ਰੀਤ ਇਹ ਦੋਨੇ 2016 ਚ ਭਰਤੀ ਹੋਏ ਸੀ ਦੋਨੇ ਭੈਣ ਭਰਾ ਪੰਜਾਬ ਪੁਲਿਸ ਚ ਭਰਤੀ ਹੋਏ ਸੀਗੇ ਔਰ ਗੁਰਪ੍ਰੀਤ ਜਿਹੜਾ ਦੋਸ਼ੀ ਹੈਗਾ ਉਹ ਸਦਰ ਪੁਲਿਸ ਸਟੇਸ਼ਨ ਸੰਗਰੂਰ ਦੇ ਅੰਦਰ ਤਾਇਨਾਤ ਸੀ ਔਰ ਸਰਜੀਤ ਕੌਰ ਉਹ ਜਿਹੜੀ ਆ ਦਰਵਾ ਦੇ ਅੰਦਰ ਸੀਆਈ ਸਟਾਫ ਜਿਹੜਾ ਸਾਡਾ ਸੀਆਈਟੀ ਡਿਪਾਰਟਮੈਂਟ ਆ ਉਹਦੇ ਵਿੱਚ ਤਾਇਨਾਤ ਸੀ ਸੋ ਮੇਰਾ ਕਹਿਣ ਦਾ ਭਾਵ ਕਿ ਇੱਕੋ ਸਮੇਂ ਭਰਤੀ ਹੋਏ ਇੱਕੋ ਮਾਂ ਦੇ ਪੇਟ ਤੋਂ ਜੰਮੇ ਜਿਹੜੇ ਦੋ ਵਿਅਕਤੀ ਸੋ ਉਹਦੇ ਵਿੱਚ ਇੱਕ ਵਿਅਕਤੀ ਨੇ ਆਪਣੀ ਭੈਣ ਦਾ ਤੇ ਮਾਂ ਦਾ ਮਰਡਰ ਕੀਤਾ ਇਹ ਸਮਾਜ ਲਈ ਬਹੁਤ ਹੀ ਬੇਸਮਦਰ ਚਿੰਤਾਜਨਕ ਵਿਸ਼ਾ ਹੈਗਾ ਸੋ ਇਹਦੇ ਲਈ ਸਾਰੇ ਸਮਾਜ ਦੇ ਵਿੱਚ ਸੋਚਣ ਦੀ ਲੋੜ ਆ ਸੋ ਪਿੰਡ ਮੌੜਾ ਦੀ ਰਹਿਣ ਵਾਲੀ ਸੀ ਮੌੜਾ ਦਾ ਪਰਿਵਾਰ ਆ ਮੇਰੇ ਹਲਕੇ ਦਾਗਾ ਸੋ ਮੈਂ ਪੁਲਿਸ ਦਾ ਵੀ ਧੰਨਵਾਦ ਕਰਨਾ ਚਾਹੁੰਗਾ ਹਾਲਾਂਕਿ ਸਾਡੇ ਮਾਨਯੋਗ ਐਸਐਸਪੀ ਸਾਹਿਬ ਨੇ ਪ੍ਰੈਸ ਵਾਰਤਾ ਕਰਨੀ ਸੀ ਉਹਨਾਂ ਨੂੰ ਜਰੂਰੀ ਜਾਣਾ ਪਿਆ ਇਸੇ ਗੱਲ ਕਰਕੇ ਮੈਂ ਆਇਆਗਾ ਕਿਉਂਕਿ ਤਾਂ ਲੋਕਾਂ ਨੂੰ ਪਤਾ ਲੱਗ ਸਕੇ ਕਿ ਜਿਹੜੀ ਪੰਜਾਬ ਪੁਲਿਸ ਆ ਉਹ ਕਿੰਨੀ ਮੁਸਤੈਦੀ ਦੇ ਨਾਲ ਇਸ ਤਰ੍ਹਾਂ ਦੇ ਮਿਸਟੀਰੀਅਸ ਜਿਹੜੇ ਮਰਡਰ ਨੇ ਜਿਹੜੇ ਉਹ ਖਤਰਨਾਕ ਮਰਡਰ ਨੇ ਜਿਨ੍ਹਾਂ ਦਾ ਪਤਾ ਨਹੀਂ ਲੱਗਦਾ ਕਈ ਵਾਰ ਸਾਲ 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 ਦੋ ਦੋ ਸਾਲ ਚਾਰ ਚਾਰ ਸਾਲ ਇਨਵੈਸਟੀਗੇਸ਼ਨਾਂ ਚੱਲੀ ਜਾਂਦੀਆਂ ਨੇ ਪਰ ਪਤਾ ਨਹੀਂ ਲੱਗਦਾ ਇਹ ਜਿਹੜਾ ਮਰਡਰ ਸੀਗਾ ਇਹ ਚਾਰ ਪੰਜ ਦਿਨਾਂ ਦੇ ਅੰਦਰ ਅੰਦਰ ਜਿਹੜਾ ਪੰਜਾਬ ਪੁਲਿਸ ਨੇ ਟਰੇਸ ਕੀਤਾਗਾ ਸੋ ਮੈਂ ਧੰਨਵਾਦ ਕਰਦਾ ਸਰ ਜੀ ਇਹਨਾਂ ਕਿਸ ਤਰ੍ਹਾਂ ਅੰਜਾਮ ਦਿੱਤਾ ਗਿਆ ਕਿ ਪਹਿਲਾ ਮਤਲਬ ਹਜੇ ਇਨਵੈਸਟੀਗੇਸ਼ਨ ਚੱਲ ਰਹੀ ਆ ਜਿਹੜੇ ਜਿੰਨੇ ਵੀ ਤੁਹਾਡੇ ਇਨਵੈਸਟੀਗੇਸ਼ਨ ਨਾਲ ਸੰਬੰਧ ਸਵਾਲ ਲੈ ਕੇ ਜਿੱਦਨ ਇਨਵੈਸਟੀਗੇਸ਼ਨ ਪੂਰੀ ਹੋ ਗਈ ਉਹਨਾਂ ਸਾਰੇ ਸਵਾਲਾਂ ਦਾ ਜਵਾਬ ਦੇਵਾਂਗੇ ਕਿਉਂਕਿ ਹਜੇ ਇਨਵੈਸਟੀਗੇਸ਼ਨ ਜਿਹੜੀ ਆ ਉਹ ਇਨੀਸ਼ੀਅਲ ਸਟੇਜ ਦੇ ਉੱਤੇ ਆ ਹਜੇ ਇਨਵੈਸਟੀਗੇਸ਼ਨ ਜਿਹੜੀ ਆ ਮਡਲਰ ਸਟੇਜ ਦੇ ਉੱਤੇ ਆ ਇਨਵੈਸਟੀਗੇਸ਼ਨ ਡਿਸਕਲੋਜ਼ ਨਹੀਂ ਕੀਤੀ ਜਾ ਸਕਦੀ ਹਜੇ ਕਿਹੜੇ ਕਿਹੜੇ ਪਾਰਟ ਤੇ ਹੋਣੀ ਆ ਪਰ ਲੇਕਿਨ ਜਿਹੜਾ ਫਰਸਟ ਨਿਕਲ ਕੇ ਆਏਗਾ ਕਿ ਉਹਨੇ ਮਰਡਰ ਕੀਤਾਗਾ ਹਜੇ ਇਹਦੇ ਕਿਉਂਕਿ ਫਾਈਨਾਂਸਿਕ ਜਾਂਚ ਵੀ ਹੋ ਰਹੀ ਆ ਫਰੈਂਸਕ ਦੀਆਂ ਟੀਮਾਂ ਵੀ ਆ ਰਹੀਆਂ ਨੇ ਉਹ ਜਿਹੜੀ ਗੱਡੀ ਆ ਕਿੱਥੋਂ ਅੱਗ ਲੱਗੀ ਕੀ ਪੈਟਰੋਲ ਸੀ ਡੀਜ਼ਲ ਸੀ ਕਿ ਇੱਥੇ ਕਿੱਥੇ ਅੱਗ ਲੱਗੀ ਉਹ ਸਾਰਾ ਕੁਝ ਇੱਕ ਫਰੈਂਸਕ ਜਾਂਚ ਦਾ ਵਿਸ਼ਾ ਹੈ ਕੋ ਸਾਰੀ ਇਨਵੈਸਟੀਗੇਸ਼ਨ ਟੈਕਨੀਕਲ ਟੀਮਾਂ ਵੀ ਕਰ ਰਹੀਆਂ ਨੇ ਔਰ ਪੰਜਾਬ ਪੁਲਿਸ ਵੀ ਕਰ ਰਹੀ ਹੈ ਉਸੇ ਸਿਰ ਕਰਕੇ ਐਟ ði ਸਟੇਜ ਜਿਹੜਾ ਮੈਂ ਤੁਹਾਨੂੰ ਦੱਸਣਾ ਚਾਹਣਾਗਾ ਕਿ ਇੱਕ ਸਕੇ ਭਰਾ ਨੇ ਆਪਣੀ ਜਿੱਤੇ ਮਾਂ ਦਾ ਮਰਡਰ ਕੀਤਾ ਉੱਥੇ ਪੈਣ ਦਾ ਮਰਡਰ ਕੀਤਾ ਔਰ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਆ ਕਿ ਉਹ ਐਕਸੀਡੈਂਟ ਹੋਇਆਗਾ ਕਿ ਜਾਂਦੇ ਜਾਂਦੀ ਕਾਰ ਜਿਹੜੀ ਆ ਉਹ ਇੱਕ ਦਰਖਤ ਦੇ ਵਿੱਚ ਵੱਜੀ ਔਰ ਉਹ ਸਵਾਲ ਕੋਨ ਆਗਲਾ ਲੱਗੀ ਸੋ ਇਹ ਸਮਾਜ ਦੇ ਸਾਡੇ ਇਲਾਕੇ ਦੇ ਲੋਕ ਕਹਿ ਰਹੇ ਸੀਗੇ ਕਿ ਜੀ ਇਹ ਸੜਕ ਨੂੰ ਦੇ ਉੱਤੇ ਕੋਈ ਬੈਰੀਕੇਡ ਲਾਓ ਰਾਤ ਨੂੰ ਐਕਸੀਡੈਂਟ ਹੋ ਜਾਂਦੇ ਨੇ ਪਰ ਲੇਕਿਨ ਅਲਟੀਮੇਟਲੀ ਮੈਨੂੰ ਪਤਾ ਲੱਗਿਆ ਕਿ ਨਹੀਂ ਐਕਸੀਡੈਂਟ ਨਹੀਂ ਸੀ ਉਸੇ ਸਮੇਂ ਜਦੋਂ ਇਹ ਘਟਨਾ ਆਈ ਜਦੋਂ ਮੈਨੂੰ ਸਾਡੇ ਸਾਥੀਆਂ ਨੇ ਦੱਸਿਆ ਕਿ ਇਸ ਤਰ੍ਹਾਂ ਘਟਨਾ ਹੋਈ ਆ ਤਾਂ ਮੈਂ ਉਸੇ ਸਮੇਂ ਮੈਨੂੰ ਵੀ ਮੇਰੇ ਪੁਆਇੰਟ ਤੇ ਸ਼ੱਕ ਜਾਹਰ ਹੋਇਆ ਤੇ ਨਾ ਦੀਲਾ ਪੁਲਿਸ ਦੇ ਬੰਦ ਚ ਵੀ ਸ਼ੱਕ ਹੋ ਜਾਇਆ ਹੋਇਆ ਸਭ ਦੇ ਸਾਰਿਆਂ ਨੂੰ ਲੱਗਿਆ ਕਿ ਨਹੀਂ ਇਸ ਤਰ੍ਹਾਂ ਨਹੀਂ ਹੋ ਸਕਦਾ ਕਿਉਂਕਿ ਰਾਤ ਨੂੰ ਇੱਕ ਮਾਂ ਤੇ ਧੀ ਜੇ ਆਪਾਂ ਗੱਲ ਕਰੀਏ 1 ਵਜੇ ਦਾ 2 ਵਜੇ ਉੱਠ ਕੇ ਕਲੀਆਂ ਸੁਨਸਾਨ ਰਾਸਤੇ ਤੇ ਨਹੀਂ ਜਾ ਸਕਦੀਆਂ ਸੋ ਉਹਨਾਂ ਦੇ ਨਾਲ ਕੋਈ ਨਾ ਕੋਈ ਵਿਅਕਤੀ ਜ਼ਰੂਰ ਹੋਣਾਗਾ ਸੋ ਉਹਦੀ ਜਾਂਚ ਹੋਣੀ ਚਾਹੀਦੀ ਤਾਂ ਉਹ ਅਲਟੀਮੇਟਲੀ ਉਸ ਜਾਂਚ ਦੇ ਵਿੱਚੋਂ ਨਿਕਲਿਆ ਕਿ ਉਹਨਾਂ ਦਾ ਸੱਕਾ ਭਰਾ ਹੀ ਜਿਹੜਾ ਉਹ ਕਾਤਲ ਹੋ ਨਿਭੜੇ ਸੀ ਸਰ ਜੀ ਸਾਹਿਬ ਸਾਹਿਬ ਇਹ ਬੇਟੀ ਸੀ ਜੀ 3 ਸਾਲ ਦੀ ਉਹਦਾ ਕੁਝ ਪਤਾ ਲੱਗਿਆ ਜੀ ਉਹ ਉਹਦੀ ਬੇਟੀ ਵੀ ਦੱਸੀ ਜਾ ਰਹੀ ਹੈ ਕਿ ਸਰਬਜੀਤ ਕੌਰ ਦੀ ਬੇਟੀ ਹੈ 3 ਸਾਲ ਦੀ ਉਹ ਬੇਟੀ ਹੈ ਉਹ ਆਪਣੇ ਪਿਤਾ ਦੇ ਨਾਲ ਰਹਿਦੀ ਹੈ ਠੀਕ ਹੈ ਇੱਕ ਮਿੰਟ ਚੱਲਦਾ ਸਰ ਅਕਿਊਜ਼ ਆਲਰੇਡੀ ਦੇ ਇੱਕ ਮਿੰਟ ਐਸਪੀ ਸਾਹਿਬ ਗੁਰਪ੍ਰੀਤ ਸਿੰਘ ਇਹ ਵੀ ਪਤਾ ਲੱਗਿਆ ਜੀ ਪੁਲਿਸ ਸਟੇਸ਼ਨ ਸਦਰ ਸੰਗਰੂਰ ਇਹ ਵੀ ਪਤਾ ਲੱਗਿਆ ਚੀਵਾ ਸਾਹਿਬ ਵੀ ਉਹਦੇ ਆਪਣੇ ਪਤੀ ਨਾਲ ਆਪਣਾ ਡਿਸਪਿਊਟ ਚੱਲਦਾ ਸੀਗਾ ਆਹ ਡਿਸਪਿਊਟ ਚੱਲਦਾ ਸੀ ਉਹ ਬੱਕਰੀ ਗੱਲ ਨਾ ਪਰ ਲੇਕਿਨ ਇਹ ਜਿਹੜਾ ਮਰਡਰ ਹੈਗਾ ਉਹਦੇ ਪ੍ਰੋਬਲਮ ਸਰ ਕਿ ਉਹਨੂੰ ਸ਼ਹਿਰ ਦੀ ਗਾੜੀ ਵਿੱਚ ਮਾਰ ਕੇ ਉੱਥੇ ਲਿਜਾਇਆ ਕੋਈ ਤਾਂ ਜਾਣਕਾਰੀ ਦੇਖੋ ਮੈਂ ਫਿਰ ਕਹਾਂਗਾ ਮੈਂ ਫਿਰ ਕਹਿ ਰਿਹਾ ਤੁਹਾਡਾ ਵੀ ਮੈਂ ਤੁਹਾਨੂੰ ਵੀ ਕਹਿਣਾ ਚਾਹਨਾਗਾ ਕਿ ਇਨਵੈਸਟੀਗੇਸ਼ਨ ਚੱਲ ਰਹੀ ਆ ਹਜੇ ਨਾ ਇਨੀਸ਼ੀਅਲ ਸਟੇਜ ਤੇ ਆ ਇਸ ਤਰ੍ਹਾਂ ਦੇ ਫੈਕਟ ਜਿਹੜੇ ਨੇ ਕਿ ਉਹ ਡਿਸਕਲੋਜ਼ ਨਹੀਂ ਕੀਤੇ ਜਾ ਸਕਦੇ ਜੇ ਅਸੀਂ ਡਿਸਕਲੋਜ਼ ਕਰਾਂਗੇ ਉਹ ਜਾਂਚ ਨੂੰ ਪ੍ਰਭਾਵਿਤ ਕਰਨਗੇ ਸੋ ਆਪਾਂ ਇਹ ਕਿਉਂਕਿ ਬਹੁਤ ਹੀ ਇੱਕ ਇੱਕ ਕਲੰਕਿਤ ਕੰਮ ਹੋਇਆਗਾ ਸਮਾਜ ਨੂੰ ਦੱਸਣਾ ਜ਼ਰੂਰੀ ਸੀਗਾ ਤੁਸੀਂ ਵੀ ਸਾਡਾ ਸਾਥ ਦਿਓ ਇਹ ਸਵਾਲ ਜਿਹੜਾ ਜਿਸ ਦਿਨ ਆਪਣਾ ਜਾਂਚ ਕੰਪਲੀਟ ਹੋਗੀ ਬਿਲਕੁਲ ਤੁਹਾਡੇ ਸਾਹਮਣੇ ਦੱਸਾਂਗੇ ਇਹਦੀ ਪ੍ਰਾਪਰਟੀ ਜਿਹੜੀ ਨਾਮ ਕਰਵਾਈ ਗਈ ਹੈ ਕਿੰਨੀ ਕੁ ਪ੍ਰਾਪਰਟੀ ਦਾ ਮਸਲਾ ਸੀ ਸਾਰਾ ਹਜੇ ਮੈਂ ਫੇਰ ਕਹਿ ਰਿਹਾ ਕਿ ਹਜੇ ਇਹਨੂੰ ਸਾਰੀ ਸਾਰੀਆਂ ਜਿਹੜੇ ਤੁਹਾਡੇ ਕੁਐਸਚਨ ਨੇਗੇ ਇਸ ਇਹਨਾਂ ਦਾ ਜਵਾਬ ਜਿਹੜਾ ਜਿਸ ਦਿਨ ਇਨਵੈਸਟੀਗੇਸ਼ਨ ਕੰਪਲੀਟ ਹੋਏ ਉਹ ਤੁਹਾਨੂੰ ਜੀਵਾ ਸਾਹਿਬ ਸੇਤ ਵੀ ਮੰਨ ਲੈ ਕੇ ਜਿਹੜੀ ਸਕੀਮ ਤੁਸੀਂ ਚਾਲੂ ਕੀਤੀ ਹੈ ਇਹਦੇ ਵਿੱਚ 65 ਤੁਸੀਂ ਆਪ ਕਹਿੰਦੇ ਵੀ 65 ਲੱਖ ਬੰਦੇ ਅਸੀਂ ਜਿਹੜਾ ਹੈਗਾ ਬੈਨੀਫਿਟ ਦੇਣਾ ਹੈ ਉਹਦੇ ਵਾਸਤੇ ਬਜਟ ਕਿੰਨਾ ਰੱਖਿਆ ਗਿਆ ਆ ਜਿਹੜੀ ਸਟਾਰਟ ਹੋ ਗਈ ਸੀ ਜਦੋਂ 17 ਤਰੀਕ ਦੀ ਸਵੇਰੇ ਪਤਾ ਲੱਗਿਆ ਕਿ ਗਲੀ ਹੋਈ ਗਲੀ ਸੜੀ ਲਾਸ਼ਾਂ ਪਈਆਂ ਨੇ ਔਰ ਗੱਡੀ ਖੜੀ ਆ ਔਰ ਉਸੇ ਸਮੇਂ ਪੁਲਿਸ ਨੇ ਐਕਸ਼ਨ ਤੇ ਆ ਗਈ ਸੀ ਪਰ ਫਸਟ ਇਨਫੋਰਮੇਸ਼ਨ ਜਿਹੜੀ ਸੀ ਉਹ ਐਕਸੀਡੈਂਟਲ ਸੀਗੀ ਸੋ ਐਕਸੀਡੈਂਟ ਐਕਸੀਡੈਂਟ ਉਹ ਕਦੋਂ ਉਹ ਤਾਂ 23 ਨੂੰ 23 23 ਪ੍ਰੀਤਿਕ ਦਾ ਹਸਬੰਦ ਪੁਲਿਸ ਦਾ ਅਫਸਰ ਹੈ